ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਆਪਾਂ ਬਣਾਉਣ ਲੱਗੇ ਹਾਂ ਸੁਨਾਮ ਸ਼ਹਿਰ ਤੋਂ। ਸਰਦਾਰ ਸ਼ਹੀਦ ਊਧਮ ਸਿੰਘ ਦਾ ਸੁਨਾਮ ਹੈ, ਸਾਡੇ ਏਰੀਏ ਦਾ ਸ਼ਹਿਰ ਹੈ, ਜ਼ਿਲ੍ਹਾ ਸੰਗਰੂਰ ਰਹਿ ਜਾਂਦਾ ਬਾਈਆਂ ਨੂੰ, ਤੇ ਸ਼ਹਿਰ ਆ ਗਿਆ ਸੁਨਾਮ, ਕਿਉਂਕਿ ਸ਼ਹਿਰ ਤੋਂ ਥੋੜਾ ਜਿਹਾ ਨਾਲ ਹੀ ਆ ਗਿਆ, ਵਿੱਚ ਹੀ ਮੰਨ ਲਓ ਤੁਸੀਂ ਬਾਹਰਲੇ ਬੰਨੇ ਬਕਸੀਵਾਲ ਵਾਲੇ ਰੋਡ ਤੇ ਆ ਗਏ। ਬਾਈ ਦਾ ਡੈਰੀ ਫਾਰਮ, ਜਿੱਥੇ ਬਾਈ ਹੋਰੀ ਕੰਮ ਕਰਦੇ ਨੇ ਵਪਾਰ ਦਾ। ਗਾਵਾਂ ਦਿਖਾਵਾਂਗੇ ਚਾਰ, ਇੱਕ ਐਚ ਐਫ ਵੱਛੀ ਤੇ ਇੱਕ ਐਚ ਐਫ ਕ੍ਰਾਸ, ਤੇ ਇੱਕ ਦਿਖਾਵਾਂਗੇ ਪੰਜਾਬ ਵਾਲੀ ਜਰਸੀ ਵੱਡੇ ਕੱਦ ਕਾਠ ਵਾਲੀ, ਤੇ ਇੱਕ ਜਰਸੀ ਹੋਰ ਆ ਇਧਰਲੇ ਬੰਨੇ ਦੇ, ਥੋੜੇ ਥੋੜੇ ਸਿੰਗ ਨੇ, ਉਹਨੂੰ ਤੁਸੀਂ ਜਰਸੀ ਤੇ ਮਤਲਬ ਕ੍ਰਾਸ ਜਿਹਾ ਲਾ ਲਿਓ, ਥੋੜਾ ਕ੍ਰਾਸ ਅੰਗ ਚ ਆ ਗਈ। ਤੇ ਤਿੰਨ ਹੈਗੀਆਂ ਨੇ ਤਾਜ਼ੀਆਂ ਸੂਈਆਂ, ਤਿੰਨਾਂ ਮਗਰ ਵੱਛੀਆਂ ਨੇ, ਤੇ ਇੱਕ ਹੈਗੀ ਆ ਸੱਜਣੋ ਗੱਬਣ। ਤੇ ਆਜੋ ਬਾਕੀ ਬਾਈ ਨਾਲ ਕਰਾਉਂਦੇ ਆ ਗੱਲਬਾਤ, ਕੱਲਾ ਕੱਲਾ ਜਾਨਵਰ ਤੋਰ ਕੇ ਦਿਖਾਵਾਂਗੇ ਤੇ ਰੇਟ ਵੀ ਕੱਲੇ ਕੱਲੇ ਦਾ ਵੀਡੀਓ 'ਚ ਹੀ ਕਰਾਵਾਂਗੇ। ਆਜੋ ਜੀ। ਹੋਰ ਬਾਈ ਜੀ ਕੀ ਹਾਲ ਹੈ?
ਵਧੀਆ ਵੀਰੇ, ਬਾਗੋ ਬਾਗ ਬਾਈ।
ਠੀਕ ਠਾਕ ਹੋ? ਹਾਂ, ਕੰਮ ਵਪਾਰ ਦਾ ਮੈਂ ਕਹਿੰਦਾ ਦੂਜੀ ਪੀੜ੍ਹੀ ਹੋਊਗਾ ਨਾ ਆਪਣੇ?
ਚੌਥੀ ਆ ਬਾਈ, ਚੌਥੀ ਪੂਰੀ।
ਚੌਥੀ ਆ, ਖੂਨ 'ਚ ਹੀ ਵਪਾਰ ਆ।
ਹਾਂ ਬਾਈ।
ਉਹ ਆਪਣੇ ਏਰੀਆ ਵਾਲੇ ਹੁਣ ਥੋੜਾ ਲੇਟ ਆਏ ਨੇ ਇਹ ਕੰਮ 'ਚ ਹਨਾ, ਵੀਡੀਓ ਵਾਲੇ ਪਾਸੇ ਨਾ।
ਬਾਈ ਟਾਈਮ ਨਹੀਂ ਲੱਗਿਆ, ਬਾਹਰ ਗਾਈਆਂ ਜਾਂਦੀਆਂ ਸੀ, ਉਹਦੇ ਕਰਕੇ ਟਾਈਮ ਨਹੀਂ ਲੱਗਾ।
ਠੀਕ ਹੈ ਗੱਲ
ਹੁਣ ਦਸ ਕੁ ਦਿਨ ਵਿਹਲੇ ਦੀ ਮਾਂ ਚੱਲ ਉਰੇ ਵੇਚ ਲਈ ਆ।
ਆ। ਇੱਕ ਗੱਲ ਹੋਰ ਦੱਸ ਦੇਣਾ, ਬਾਈ ਦਾ ਕੰਮ ਆ ਜਿਹੜਾ ਥੋਕ ਵਾਂਗੂ ਸਿਸਟਮ ਹੈ, ਇੱਥੇ ਤੋਂ ਬਾਈ ਤੋਂ ਵਪਾਰੀ ਮਾਲ ਲੈ ਕੇ ਜਾਂਦੇ ਨੇ ਨਾ ਬਾਈ,
ਹਾਂ ਬਾਈ ਹਾਂ, ਸਾਰੇ ਆਲ ਓਵਰ
ਆਲ ਓਵਰ ਵਪਾਰੀ ਲੈ ਜਾਂਦੇ ਨੇ। ਇੱਥੋਂ ਇੱਕ ਨੰਬਰ ਤੋਂ ਕਰ ਲਈ ਸਟਾਰਟ।
ਕਰ ਲੋ ਜੀ।
ਹਾਂ, ਆਹ ਵੱਛੀ ਤੇ ਮਾਰ ਤਰਸ ਕੈਮਰਾ ਓਏ, ਆਹ ਦਿਖਾ ਦੇ ਨੇੜੇ ਲਾ ਕੇ, ਆਹ ਦਿਖਾ ਥਣ ਥੋਣੇ ਦਾ, ਆਹ ਟੌਪ ਕੁਆਲਿਟੀ ਦਾ ਗੱਲਬਾਤ ਕਰ ਲਈਏ ਜੇ। ਮੱਝਾਂ ਦਾ ਥਣ ਲੱਗਿਆ ਵੱਛੀ ਨੂੰ। ਤੇ ਹੁਣ ਪਛਾਣ ਨੂੰ ਹੋ ਕੇ ਦਿਖਾ ਦੇ, ਕੱਦ ਵਿੱਡ ਵਾਲੀ ਆ, ਲੰਬਾਈ ਲੰਬੂਈ ਵੀ ਚੰਗੀ ਆ, ਤੇ ਕੰਨ ਵੀ ਬਿਲਕੁਲ ਨਿੱਕਾ ਕੰਨ ਆ ਗਿਆ ਬਾਈ।
ਨਿੱਕਾ ਕਰਨਾ ਬਾਈ,
ਇਹ ਮੇਰਾ ਖਿਆਲ ਐਚ ਐਫ ਕ੍ਰਾਸ ਚ ਆ ਗਈ ਨਾ।
ਐਚ ਐਫ ਕ੍ਰਾਸ ਆ ਬਾਈ, ਥੋੜੀ ਜਿਹੀ ਵੱਛੀ ਆ ਵੀਰੇ।
ਆ ਬੱਚਾ ਬਾਈ, ਉਹ ਵੱਛੀ ਵੀ ਦਿਖਾ ਤਰਸ ਓਏ, ਲਾਈ ਨੇੜੇ ਜਿਹਾ ਕੀ ਉਰੇ, ਬਾਹਲੀ ਪਿਆਰੀ ਆ ਯਾਰ ਵੱਛੀ, ਕੁਆਲਿਟੀ ਬਾਹਲੀ ਟੌਪ ਆ ਬਾਈ ਹਨਾ, ਕਿਸੇ ਚੰਗੇ ਸੀਮਨ ਦੀ ਆ।
ਹਾਂ ਬਾਈ, ਸੀਮਨ ਵਧੀਆ ਭਰਾਇਆ ਦੀ ਬੰਦੇ ਨੇ ਬਾਈ।
ਆ ਦੰਦਾਂ 'ਚ ਕਿਵੇਂ ਆ ਵੱਛੀ ਬਾਈ?
ਛੇ ਦੰਦ ਆ ਵੀਰੇ, ਦੂਜਾ ਸੂਆ,
ਖੋਲ ਕੇ ਤੋਰ ਦਿਓ। ਦੰਦਾਂ 'ਚ ਛੇ ਦੰਦ, ਸੂਆ ਦੂਜਾ, ਕਾਹ ਦਿਨ ਹੋ ਗਏ ਸੂਈ ਨੂੰ?
ਕੱਲ ਸੂਈ ਆ ਵੀਰੇ ਸ਼ਾਮ ਨੂੰ ਇਹ।
ਜੇਰ ਜੂਰ ਡਨ ਹੈ ਆ, ਕੱਲ ਦੀ ਸੂਈ ਹੋਈ ਆ।
ਡਨ ਆ ਵੀਰੇ।
ਲੇਵਾ ਲੂਵਾ ਹੈਗਾ ਇਹਦਾ ਬਾਕਮਾਲ, ਅੱਗੇ ਪਿੱਛੇ ਦਾ ਆਰਡਰ ਆ, ਅਗਲੇ ਬੰਨੇ ਆਰਡਰ ਥੋੜਾ ਜ਼ਿਆਦਾ ਆ। ਇਹ ਇੱਥੇ ਖੜਾ ਲਾ, ਇੱਥੇ ਖੜਾ ਲਾ ਮਾੜਾ ਜਿਹਾ, ਇਹ ਇੱਥੋਂ ਦਿਖਾ ਦੇ ਤਰਸ ਓਏ, ਆਰਡਰ ਉਡਰ ਵੀ ਦਿਖਾ ਦੇ ਜਦੋਂ ਇੱਥੋਂ ਜਾਊਗੀ ਅਗਲੇ ਬੰਨੇ। ਹਾਂ ਲੈ ਆ ਬਾਈ, ਇਹਨੂੰ ਲੈ ਆ, ਲੰਬਾਈ ਲੰਬੂਈ ਦਿਖਾ ਦੇ ਇੱਥੇ ਤੋਂ, ਆਰਡਰ ਉਡਰ ਚੈੱਕ ਕਰਾ ਦੇ। ਥਣ ਥੁਣ ਤਾਂ ਉਹੀ ਗੱਲ ਆ ਵੀ ਟੌਪ ਕੁਆਲਿਟੀ ਵਾਲੀ ਲੱਗਿਆ ਜਮੀ, ਤੇ ਆਰਡਰ ਕੋਈ ਟੁੱਟਵਾਂ ਆਰਡਰ ਨਹੀਂ ਹੈਗਾ, ਪੂਰਾ ਚੰਗਾ ਆਰਡਰ ਬਣਾਉਂਦੀ ਆ, ਥੱਲਿਓਂ ਫਾਸਮਾ ਆਰਡਰ। ਚਬਾਈ ਦੀ ਕਿਵੇਂ ਆ ਬਾਈ ਇਹ?
ਬਾਈ, ਇੱਕ ਨੰਬਰ ਹੈਗੀ ਚਵਾਈ ਦੀ, ਚਾਹੀਦੀ ਨਿਆਣਾ ਪਾਲਾ ਐਂ ਬਹਿ ਜਾਣਾ ਚਾਹੀਦੀ ਥੱਲੇ, ਚਾਹੀਦੀ ਨਾ ਪਾਲਾ।
ਚਾਹੇ ਨਾ ਨਾ ਪਾ ਨਿਆਣਾ, ਲੈ ਠੰਡੀ ਸੀਲ ਹੈ।
ਹੂੰ
ਤੇ ਇਹਦੀ ਵੱਛੀ ਵੀ ਦਿਖਾ ਦੇ ਕੇਰਾਂ ਹੋਰ ਤਰਸ ਓਏ, ਵੱਛੀ ਤੇ ਮਾਰ ਦੇ ਕੈਮਰਾ ਇਧਰਲੇ ਬੰਨੇ, ਆ ਵੱਛੀ ਦਿਖਾ ਦੇ। ਵੱਛੀ ਯਾਰ ਮੈਨੂੰ ਬਾਹਲੀ ਚੰਗੀ ਲੱਗੀ ਇਹਦੀ ਬਾਈ,
ਬਾਈ ਬੱਚੀ ਪੂਰੇ ਸੀਮਨ, ਵਧੀਆ ਸੀਮਨ ਦੀ ਭਰਾਈ ਹੋਈ ਆ ਉਹਨਾਂ ਨੇ, ਪੂਰਾ ਵਜਨ ਦੇਖ ਲਾ ਬਾਈ ਵੱਛੀ ਦਾ।
ਆ ਮਜ਼ਬੂਤ ਆ ਸਾਰੇ ਪਾਸੋਂ ਬਾਈ ਹਨਾ। ਆ ਲੰਬੀ ਲੰਬੀ ਬਹੁਤ ਜ਼ਿਆਦੇ ਆ ਨਾ, ਜਿਵੇਂ ਦੋਆਂ ਤਿੰਨਾਂ ਕੁ ਦਿਨਾਂ ਦੀ ਉਮਰ ਹੈ।
ਹੂੰ ਕੱਲ ਦੀ ਆ ਵੀਰੇ, ਹਲਕਾ ਇੱਕ ਦਿਨ ਦੀ ਹੈ।
ਹਾਂ, ਜਿਵੇਂ ਕਾ ਇੱਕ ਦਿਨ ਦੀ ਉਮਰ ਆ ਵੱਛੀ ਦੀ, ਐਕਟਿਵ ਬਹੁਤ ਆ ਨਾ।
ਹਾਂ ਬਾਈ,
ਇਹਦੇ ਪੈਸੇ ਕਿੰਨੇ ਲਵਾਂਗੇ ਬਾਈ?
ਬਈ ਮੁੱਲ ਤਾਂ ਪੈਂਹਠ ਹਜ਼ਾਰ ਕਰਦੇ ਆ ਬੱਚੀ ਦਾ, ਸੱਠ ਦੀ ਛੱਡ ਦਾਂਗੇ ਵੀਰੇ,
ਕਿੰਨੇ ਦੀ ਛੱਡ ਦਿਆਂਗੇ? ਸੱਠ ਹਜ਼ਾਰ ਦੀ ਦੇ ਦਾਂਗੇ, ਮਾਨਤਾਨ ਛੋਟ ਛੱਪਾ ਖੁੱਲਾ ਕਰ ਦਿਆਂਗੇ।
ਮਾਨਤਾਨ ਮੌਕੇ ਤੇ ਕਰ ਦਾਂਗੇ ਬਈ ਯਾਰ।
ਆਰਡਰ ਚੰਗਾ ਬਣਾਉਂਦੀ ਆ। ਤੇ ਹੁਣ ਆ ਜਾ ਤਰਸ ਦੋ ਨੰਬਰ ਵਾਲੀ ਤੇ ਇੱਥੇ ਮਾਰ ਦੇ। ਇਹਦਾ ਪ੍ਰਿੰਟ ਪ੍ਰਿੰਟ ਬਹੁਤ ਸੋਹਣਾ ਹਨਾ।
ਇਹ ਵੀ ਦੂਜਾ ਸੂਆ ਬੱਚੀ ਆ ਬਈ, ਛੇ ਆ ਵੀਰੇ।
ਇਹ ਦੰਦਾਂ 'ਚ ਕਿਵੇਂ ਆ ਬਾਈ? ਇਹ ਵੀ ਛੇ ਦੰਦ, ਇਹ ਵੀ ਤੋੜ ਦੋ ਜੀ ਖੋਲ ਕੇ।
ਹਾਂ ਬਈ
ਇਹਦੇ ਨਾਲ ਬੱਚਾ ਕੀ ਆ?
ਬੱਚੀ ਆ ਵੀਰੇ,
ਉਹ ਬੱਚੀ ਇਹਦੇ ਨਾਲ ਵੀ ਹੁਣ ਬਾਈ ਕਹਿਣਗੇ ਵੀ GuRi ਹਰੇਕ ਦੀ ਤਾਰੀਫ ਕਰੀ ਜਾਂਦਾ, ਬੱਚੀ ਇਹਦੀ ਵੀ ਬਾ ਕਮਾਲ ਆ ਯਾਰ। ਇਹ ਕਦ ਦੀ ਸੂਈ ਆ ਬਾਈ?
ਇਹ ਅੱਜ ਸਵੇਰੇ ਸੂਈ ਆ ਵੀਰੇ, ਸਵੇਰੇ ਖਾਲੀ ਵੀ ਕਰੀ ਹੋਈ ਆ ਬੌਲੇ ਚੋਂ ਇਹ ਪੰਜ ਕਿਲੋ।
ਆ ਚਾਰ ਪੰਜ ਕਿਲੋ ਬਾਈ ਕਹਿੰਦਾ ਇਹਦਾ ਮਤਲਬ ਸਵੇਰੇ ਕੱਢਿਆ ਬੋਲਾ ਤੇ ਹੁਣ ਹੈਗਾ ਸ਼ਾਮ ਦਾ ਟਾਈਮ। ਹੁਣ ਹਾਂ ਹੁਣ ਚਵਾਈ ਦਾ ਇੱਥੇ ਖੜਾ ਲਾ ਬਾਈ ਮਾੜੀ, ਇਹ ਇੱਥੇ ਰੋਕ ਲਾ।
ਹੁਣ ਚਵਾਈ ਦਾ ਟਾਈਮ ਹੀ ਆ ਬਈ।
ਤੇ ਇੱਥੋਂ ਤਰਸ ਫੇਸ ਕੁਆਲਿਟੀ ਵੀ ਦਿਖਾ ਦੇ, ਫੇਸ ਕਰ ਦੇ ਇੱਧਰਲੇ ਬੰਨੇ ਬਾਈ। ਹਾਂ ਬਿਲਕੁਲ ਨਵੇਂ ਹਾਣ ਚ ਆ ਗਈ ਬੱਚੀ ਤੇ ਖੜਨੀ ਖੁੜਨੀ ਚੈੱਕ ਕਰ ਸਕਦੇ ਹੋ। ਕੱਦ ਵਿੱਡੇ ਦਾ ਆ ਗਿਆ ਦਰਮਿਆਨਾ ਬਾਈ, ਇਹ ਨਹੀਂ ਬਾਹਲੇ ਵੱਡੇ ਕੱਦ ਚ ਹੈਗੀ, ਇਹ ਆ ਗਈ ਦਰਮਿਆਨੇ ਕੱਦ ਕਾਠ ਚ। ਤੇ ਆਰਡਰ ਇਹਦਾ ਚੰਗਾ ਤੇ ਤੁਹਾਨੂੰ ਥਣ ਥੁਣ ਵੀ ਇਹਦਾ ਬਾਕੀ ਦੱਸਦਾ ਹੋਊਗਾ ਵੀ ਸੂਆ ਇਹਦਾ ਦੂਜੇ ਹੀ ਆ ਰੀਜਨਲ ਆ। ਤੇ ਪਛਾਣ ਤੋਂ ਆਰਡਰ ਊਡਰ ਦੀ ਬਣਾਵਟ ਵੀ ਚੰਗੀ ਆ ਬਾਈ। ਹਾਂ ਇੱਥੋਂ ਦਿਖਾ ਦੇ ਤਰਸ ਆਰਡਰ ਸਮਾਰ ਕੇ, ਤੇ ਅਗਲੇ ਬੰਨੇ ਵੀ ਦਿਖਾ ਦੇ, ਅਗਲੇ ਬੰਨੇ ਥਣ ਥੁਣ ਦਿਖਾ ਦੇ ਬਾਈ। ਚਵਾਈ ਦੀ ਕਿਵੇਂ ਆਹ ਬੱਚੀ ਦਿਖਾ ਦੇ ਇਹਦੇ ਮਗਰ।
ਇਹਦੇ ਮਗਰ A B A B S ਦੀ ਬੱਚੀ ਆ ਵੀਰੇ, ਸੀਮਨ ਦੱਸਿਆ ਦੀ ਅਗਲਿਆਂ ਨੇ।
ਹਾਂ ਆਹ ਹੈਗੀ ਆ ਬਾਈ ਕਿਸੇ ਟੌਪ ਕਲਾਸ ਸੀਮਨ ਦੀ। ਇਹ ਬਾਕੀ ਤੁਹਾਨੂੰ ਚੀਜ਼ ਆ ਜਿਹੜੀ ਦੱਸੂਗੀ ਵੀ ਯਾਰ, ਇਹਦਾ ਰੰਗ ਰੂਪ ਵੀ ਦੱਸੂਗਾ। ਹਾਂ ਇੱਧਰ ਮਾਰ ਦੇ ਤਰਸੋ, ਨਾੜੂਆ ਨਾਲ ਹੀ ਆ ਇਹਦਾ, ਬਿਲਕੁਲ ਕੱਚੀ ਹੈ ਤਕਰੀਬਨ ਤਕਰੀਬਨ ਅੱਜ ਸਵੇਰੇ ਸੂਈ ਆ ਬਾਈ।
ਸਵੇਰੇ ਸੂਈ ਆ ਵੀਰੇ ਸੱਤ ਵਜੇ,
ਹਾਂ ਇਹਦਾ ਇੱਥੋਂ ਦਿਖਾ ਦੇ ਐਨ ਸਮਾਰ ਕੇ, ਜਿਵੇਂ ਖਰਗੋਸ਼ ਦੇ ਕੰਨ ਨਹੀਂ ਹੁੰਦੇ ਉਹ ਗੱਲਬਾਤ ਆ ਨਾ ਇਹਦੀ।
ਜੇਰ ਜੂ ਰੋਕਿਆ ਵੀਰੇ ਇਹਦੀ ਵੀ।
ਇਹਦੇ ਪੈਸੇ ਕਿੰਨੇ ਲਵਾਂਗੇ,
ਵੀਰੇ ਇਹਦਾ ਵੀ ਮੁੱਲ ਪੈਂਹਠ ਹਜ਼ਾਰ ਕਰ ਦਿਆਂਗੇ, ਸੱਠ ਦੀ ਛੱਡ ਦਾਂਗੇ
ਕਿੰਨੇ ਦੀ ਛੱਡ ਦਾਂਗੇ? ਇਹ ਦੁੱਧ ਕਿੰਨਾ ਕੁ ਪਾ ਦੂਗੀ?
ਵੀਰੇ। ਨਾਰਮਲ ਸੇਵਾ ਤੇ ਬਾਈ ਤੇਈ ਕਿਲੋ ਦੁੱਧ ਦੇ ਦੂ ਬੱਚੀ ਬਈ, ਉਹ ਵੀ ਇੰਨੇ ਹੀ ਦਬੂਗੀ।
ਉਹ ਪਰਲੀ ਇੱਕ ਨੰਬਰ ਵਾਲੀ ਆ ਵੀਹ ਬਾਈ ਦੇ ਗੇੜ ਪਾ ਦੂਗੀ।
ਹਾਂ ਵੀਹ ਬਾਈ ਵੀਹ ਪਲੱਸ ਹੀ ਚੱਲਣਗੀਆਂ ਵੀਰੇ, ਘੱਟ ਨਹੀਂ ਰਹਿੰਦੀਆਂ ਵੀਹ ਬਾਈ ਤੋਂ।
ਆ ਬਾਕੀ ਆਪਣਾ ਕੰਮ ਹੁੰਦਾ ਯਾਰ ਮਾਲਕ ਤੋਂ ਜਾਣਕਾਰੀ ਲੈ ਕੇ ਦੇਣਾ, ਤੇ ਤੁਹਾਡਾ ਕੰਮ ਹੁੰਦਾ ਵੀ ਆਪਦੀ ਸਮਝ ਨਾਲ ਬਾਈ ਜਾਨਵਰ ਨੂੰ ਦੇਖ ਕੇ ਖਰੀਦਣਾ।
ਹਾਂ
ਤੇ ਹੁਣ ਮਾਰਦੇ ਤਰਸੇ ਤੇ ਤਿੰਨ ਨੰਬਰ ਵਾਲੀ ਤੇ ਕੈਮਰਾ, ਇਹ ਵੀ ਤੋੜ ਦੋ ਜੀ ਖੋਲ ਕੇ। ਇਹਦਾ ਕਿਹੜਾ ਸੂਆ ਬਾਈ?
ਇਹਦਾ ਬਈ ਦੂਜਾ ਸੂਆ, ਮੂੰਹੋਂ ਚਾਰ ਦੰਦ ਹੈ।
ਸੂਆ ਦੂਜਾ, ਦੰਦਾਂ ਚ ਆ ਗਈ ਚਾਰ ਦੰਦ। ਇਹ ਕਦੋਂ ਸੂਈ ਆ ਬਾਈ?
ਇਹ ਇਹਦੀ ਵੀਰੇ ਯਾਰ ਇੱਕ ਨਾ ਅੱਖ ਜਮਾਂਦੂ ਹੀ ਨਹੀਂ ਹੈਗੀ,
ਇਹ ਦਿਖਾ ਦੀ ਤਰਸ ਨੇੜੇ ਲਾ ਕੇ ਇੱਕ ਵਾਰੀ। ਉਰਲੇ ਬੰਨੇ ਵਾਲੀ ਅੱਖ ਇਹਦੀ ਹੈ ਨਹੀਂ ਜਮੰਦਰੂ, ਹਾਂ ਬੰਦ ਹੀ ਆ ਮਤਲਬ ਇਹ ਇਧਰਲੇ ਬੰਨੇ ਤੋਂ, ਹਾਂ ਇਧਰਲੇ ਪਾਸੇ ਹੈ ਨਹੀਂ, ਜਿਵੇਂ ਆਪਾਂ ਕਹਿ ਲਈਏ ਪ੍ਰਮਾਤਮਾ ਵੱਲੋਂ ਹਨਾ।
ਦੂਜੀ ਹੈਗੀ ਆ ਬਈ, ਬੰਦ ਆ ਬਈ, ਜਮਾਂਦਰੂ ਹੀ ਨਹੀਂ ਹੈਗੀ ਇਹਦੀ। ਹਾਂ ਪਰਮਾਤਮਾ ਵੱਲੋਂ ਹੀ ਆ ਬਈ।
ਆ ਕੱਦ ਵੱਡੇ ਦਾ ਚੰਗਾ ਆ ਗਿਆ, ਬਾਡੀ ਬੁੱਡੀ ਵੀ ਚੰਗੀ ਆ।
ਪੰਜਾਬ ਵਾਲੀ ਆ ਵੀਰੇ, ਲੋਕੀ ਹਿਮਾਚਲ ਵਾਲੀ ਵੇਚਦੇ ਨੇ, ਆ ਪੰਜਾਬ ਵਾਲੀ ਆ ਪੂਰਾ।
ਇਹ ਆ ਗਈ ਪੰਜਾਬ ਵਾਲੀ ਜਰਸੀ।
ਹੋਰ ਦੰਦ ਚਾਰ ਆ ਵੀਰੇ, ਚਾਰ ਜੀ, ਓਰੀਜਨਲ ਚਾਰ ਦੰਦ ਹੈ।
ਦੰਦਾਂ 'ਚ ਭਾਈ ਇੱਥੇ ਖੜਾ ਲੈ ਇੱਕ ਮਿੰਟ। ਦੰਦਾਂ 'ਚ ਦੰਦਾਂ 'ਚ ਚਾਰ ਦੰਦ ਆ, ਦੰਦਾਂ 'ਚ ਚਾਰ ਦੰਦ। ਸੂਈ ਕਿੰਨੇ ਦਿਨ ਦੀ ਆ ਇਹ?
ਸੂਈ ਨੂੰ ਬਈ ਪੰਦਰਾਂ ਤੋਂ ਵੀਹ ਦਿਨ ਹੋ ਗਏ ਬਈ, ਆਪਾਂ ਝੂਠ ਨਹੀਂ ਮਾਰਦੇ ਬਈ, ਪੰਦਰਾਂ ਕਿਲੋ ਦੁੱਧ ਤਿਆਰ ਹੈ।
ਪੰਦਰਾਂ ਵੀਹ ਦਿਨ ਦੀ ਸੂਈ। ਥੱਲੇ ਦੁੱਧ ਕਿੰਨਾ ਹੁਣ? ਪੰਦਰਾਂ ਕਿਲੋ ਹੁਣ ਤਿਆਰੀ ਦਾ।
ਹਾਂ
ਇੱਥੋਂ ਦਿਖਾਈ ਦਰ ਸੋਏ ਆ ਪੈਪ ਪੂਪ ਦਿਖਾ ਦੇ ਸਿਸਟਮ, ਜਿਵੇਂ ਆ ਆਰਡਰ ਦੇ ਦੇ ਨਾੜਾਂ ਨੂੜਾਂ ਨੇ, ਤੇ ਹੈਗੀ ਠੰਡੀ ਸੀਲ ਆ ਜੀ ਗੱਲਬਾਤ ਕਰ ਲਈ।
ਬਈ ਐਂ ਬਹਿ ਜਾ, ਬਿਨਾਂ ਬੱਚੇ ਤੋਂ ਬਹਿ ਜਾ ਬਈ, ਇੱਥੇ ਹੀ ਬਹਿ ਜਾ ਇਹਦੇ ਥੱਲੇ ਚਾਹੀਦੀ।
ਆ ਆ ਗਈ ਆ ਗਈ ਲੈ, ਬਿਲਕੁਲ ਠੰਡੀ ਸੀਲ ਆ ਗਈ, ਕੋਈ ਗਰਮ ਸੁਭਾਅ ਵਾਲਾ ਕੰਮ ਨਹੀਂ ਹੈਗਾ, ਬਿਲਕੁਲ ਠੰਡੀ ਆ।
ਦੰਦ ਵੀ ਕੋਈ ਕਹੂਗਾ ਬਈ, ਆਪਾਂ ਦੰਦ ਵੀ ਪੱਟ ਕੇ ਦਿਖਾ ਦਿੰਦੇ ਆ, ਦੇਖ ਲੈ ਯਾਰ,
ਤੇ ਹਾਂ ਦੰਦ ਆ ਦਿਖਾ ਦੇ, ਲੈ ਲਾ ਦੇ ਮੇਰੇ ਆ ਦੋ ਦੰਦ ਛੋਟੇ ਦਿਖਾਉਂਦੀ ਆ ਹਲੇ, ਆ ਚਾਰ ਦੰਦ ਹੀ ਹੋਈ ਆ।
ਜਿਹੜੀ ਗੱਲ ਹੋਊ ਬਈ ਉਨੀ ਦੱਸਾਂਗੇ ਆਪਾਂ ਤਾਂ।
ਦੁੱਧ ਪੰਦਰਾਂ ਕਿਲੋ ਆ।
ਪੰਦਰਾਂ ਕਿਲੋ ਆ ਵੀਰੇ, ਆਪਣੇ ਲਈ ਫੀਡ ਫੂਡ ਕੋਈ ਨਹੀਂ ਪਾਉਂਦੇ ਬਈ, ਅੰਦਰ ਦੇਖ ਲੈ ਚਾਹੀਦੀ ਜਾ ਕੇ।
ਇੱਥੋਂ ਦਿਖਾ ਦੇ ਓਏ।
ਘੁਮਾ ਲਓ ਜੀ ਇੱਥੋਂ ਅਗਲੇ ਬੰਨੇ ਇੱਥੋਂ ਬਾਡੀ ਬੂਡੀ ਦਿਖਾ ਦੇ। ਤੇ ਪੈਪ ਵੀ ਦੁੱਧ ਵਾਲਾ ਚੰਗਾ ਜਾਂਦਾ ਤੇ ਨਾੜਾਂ ਨੂੜਾਂ ਵੀ ਬਹੁਤ ਨੇ ਆਰਡਰ ਤੇ। ਜੇ ਗੱਲਬਾਤ ਕਰ ਲਈਏ, ਸੂਆ ਹੈਗਾ ਦੂਜਾ, ਦੰਦਾਂ 'ਚ ਹੈਗੀ ਆ ਚਾਰ ਦੰਦ। ਤੇ ਨਾਲ ਵੀ ਇਹਦੇ ਜੇ ਗੱਲ ਕਰ ਲਈਏ ਸੱਜਣੋ, ਬੱਚੀ ਆ ਬਾਈ ਨਾਲ ਇਹਦੇ, ਆ ਬੱਚੀ ਤੇ ਵੀ ਮਾਰਦੇ ਦਰਸ ਕੈਮਰਾ ਉਧਰਲੇ ਬੰਨੇ।
ਬੱਚੀ ਹੈ ਜੀ ਬੱਚੀ।
ਨਾਲ ਇਹਦੇ ਆ ਗਈ ਬੱਚੀ, ਆ ਬੱਚੀ ਆ ਗਈ ਨਾਲ ਇਹਦੇ। ਇਹਦੇ ਬਾਈ ਕੀ ਰੇਟ ਕਰਦੇ ਆ ਇਹਦਾ?
ਬਈ ਇਹਦਾ ਮੁੱਲ ਪੰਤਾਲੀ ਹਜ਼ਾਰ ਹੈ, ਇਹ ਬਿਆਲੀ ਦੀ ਦੇ ਦਾਂਗੇ।
ਇਹ ਕਿੰਨੇ ਦੇ ਦਾਂਗੇ? ਇਹ ਦੇ ਦਾਂਗੇ ਬਿਆਲੀ ਹਜ਼ਾਰ ਦੀ। ਆ ਇਹ ਬਾਈ ਕਹਿੰਦਾ ਦੇ ਦਾਂਗੇ ਸਿਰਫ ਬਿਆਲੀ ਹਜ਼ਾਰ ਦੀ। ਤੇ ਹੁਣ ਆ ਜਾ ਲਾਸਟ ਵਾਲੀ ਬੈੜੀ ਤੇ ਚਾਰ ਨੰਬਰ ਵਾਲੀ ਤੇ ਨੰਬਰ ਮੁਤਾਬਕ ਬਾਈ ਨਾਲ ਕਰ ਲਿਓ ਗੱਲਬਾਤ। ਇਹਨੂੰ ਵੀ ਤੋੜ ਦੋ ਖੋਲ ਕੇ। ਇਹਦਾ ਸੂਆ ਕਿਹੜਾ ਬਾਈ?
ਇਹ ਬਈ ਦੂਜਾ ਸੂਆ ਸੂੰਦੀ ਹੈ
ਇਹ ਕਿਆ ਇੱਕ ਦਿਨ ਕੱਢਦੀ ਆ?
ਬਈ, ਇਹ ਲੈ ਜੂ ਪੰਜ ਚਾਰ ਦਿਨ ਲੈ ਜੂਗੀ
ਹਾਂ, ਐਂ ਦੀ ਲੈ ਚਲੋ, ਇਹ ਕੱਢ ਦੂ ਪੰਜ ਚਾਰ ਦਿਨ। ਇਹ ਕਿਹੜੀ ਨਸਲ ਚ ਪੈਂਦੀ ਆ ਬਾਈ?
ਵੀਰੇ, ਜਰਸੀ ਦੇ ਸਾਹੀਵਾਲ ਦਾ ਕ੍ਰਾਸ ਹੈਗਾ।
ਇਹ ਆ ਗਈ ਵੱਡੇ ਕੱਦ ਕਾਠ ਚ ਨਾ, ਇੱਥੇ ਰੋਕ ਲਿਓ।
ਹਾਂ,
ਇਹ ਆ ਗਈ ਫੁੱਲ ਵੱਡੇ ਕੱਦ ਕਾਠ ਚ, ਇਹ ਜਰਸੀ ਦੇ ਸਾਹੀਵਾਲ ਦੇ ਕ੍ਰੋਸ ਅੰਗ ਚ ਆ ਗਈ। ਇਹ ਦਿਨ ਕਿੰਨੇ ਕੁ ਕੱਢ ਦੂ?
ਪੰਜ ਚਾਰ ਦਿਨ ਲੈ ਜੂ ਬਈ।
ਆ ਥੱਲਿਓਂ ਆਰਡਰ ਊਡਰ ਦਾ ਟਾਈਟ ਕਰੀ ਖੜੀ ਆ ਨਾ।
ਹਾਂ ਬਈ।
ਇਹਦਾ ਸੂਆ ਦੂਜਾ ਬਾਈ,
ਦੂਜਾ ਬਈ, ਪਹਿਲਾਂ ਨੇ ਪੰਦਰਾਂ ਕਿਲੋ ਦੁੱਧ ਪਾਇਆ ਹੈ।
ਪੰਦਰਾਂ ਦਾ ਰਿਕਾਰਡ ਆ ਪਹਿਲੇ ਸੂਏ ਦਾ।
ਹੂੰ,
ਉਹ ਠੰਡੀ ਸੀਲ,
ਠੰਡੀ ਸੀਲ ਆ ਬਈ ਯਾਰ, ਆ ਕੈਮਰੇ ਕਰਕੇ ਡਰੀ ਜਾਂਦੀ ਆ ਥੋੜਾ ਜਿਹਾ, ਨਹੀਂ ਇਹਦਾ ਉਹ ਕੁਝ ਵੀ ਨਹੀਂ ਕਹਿੰਦੀ।
ਠੀਕ ਆ ਗੱਲ ਆ।
ਆ ਦੇਖੋ, ਨਹੀਂ ਤਾਂ ਹੁਣ ਤੜਾ ਕੇ ਮਾਰਦੀ।
ਆਰਡਰ ਇਹਦਾ ਵੀ ਚੰਗਾ ਤੇ ਜਿਵੇਂ ਆਪਾਂ ਕਹਿ ਲਈਏ ਵੀ ਇਹ ਵੀ ਸਟਿਚ ਆਰਡਰ ਬਣਾਊਗੀ, ਬਿਲਕੁਲ ਫਿਕਸ ਆਰਡਰ ਬਣਾਊਗੀ, ਕੋਈ ਟੁੱਟ ਆਰਡਰ ਨਹੀਂ ਬਣਾਉਂਦੀ।
ਹਾਂ ਬਈ ਹਾਂ,
ਦਿਨ ਬਾਈ ਕਹਿੰਦਾ ਹਲੇ ਚਾਰ ਤੋਂ ਪੰਜ ਦਿਨ ਲੈ ਜੂ। ਇਹ ਚੰਗੇ ਕੱਦ ਕਾਠ ਵਾਲੀ ਬੈੜ ਆ ਗਈ। ਇਧਰੋਂ ਅਗਲੇ ਬੰਨੇ ਦਿਖਾ ਦੀ, ਦਰਸ਼ਨ ਦਰਦੀ ਆ ਨਾ ਥੋੜਾ ਜਿਹਾ ਆਪਾਂ ਅਗਲੇ ਬੰਨੇ ਵੀ ਦਿਖਾ ਦੇ ਲੇਵਾ ਸਮਾਰ ਕੇ, ਨਾੜਾਂ ਨੂੜਾਂ ਲੇਵੇ ਤੇ ਇਹਦੇ ਵੀ ਚੰਗੀਆਂ ਨੇ। ਤੇ ਗੱਲਬਾਤ ਕਰ ਲਈਏ ਤੇ ਥਣ ਵੀ ਮੁੱਠੀ ਵਾਲਾ ਲੱਗਿਆ ਇਹਨੂੰ।
ਹਾਂ ਬਈ ਹਾਂ।
ਤਾਂ ਇਹਦੇ ਪੈਸੇ ਕਿੰਨੇ ਲਵਾਂਗੇ ਬਾਈ?
ਬਈ ਇਹਦਾ ਮੁੱਲ ਬਿਆਲੀ ਹਜ਼ਾਰ ਕਰਦੇ ਆ, ਚਾਲੀ ਦੀ ਦੇ ਦਾਂਗੇ।
ਇਹ ਦੇ ਦਾਂਗੇ ਚਾਲੀ ਹਜ਼ਾਰ ਦੀ। ਜੇ ਕਿਸੇ ਨੇ ਜੋੜਾ ਲੈਣਾ, ਇਹ ਜੋੜੇ ਚ ਕਰ ਜੋੜ, ਜੇ ਜੋੜਾ ਜੋੜਾ ਮੈਂ ਉਹਨਾਂ ਦਾ ਜੋੜਾ ਜਾਂ ਇਹਨਾਂ ਦਾ ਜੋੜਾ, ਹਾਂ ਜੇ ਕਿਸੇ ਸੱਜਣ ਨੇ ਯਾਰ ਜੋੜਾ ਲੈਣਾ ਜਾਂ ਤਿੰਨ ਜਾਂ ਚਾਰ ਇਕੱਠੀਆਂ ਲੈਣੀਆਂ ਨੇ ਤਾਂ ਉਸ ਹਿਸਾਬ ਨਾਲ ਬਾਈ ਮਾਨਤਾ ਨੇ ਇਹਦੇ ਚੋਂ ਕਰ ਦੂਗਾ।
ਹੂੰ, ਉਹ ਜਿਹਾ ਮਾਨ ਤਾਨ ਕਰ ਦਾਂਗੇ ਬਈ, ਮਾਨ ਤਾਨ ਫੁੱਲ ਕਰ ਦਾਂਗੇ ਬਈ ਆਪਾਂ ਯਾਰ। ਹੂੰ, ਹਾਂ,
ਨੰਬਰ ਬੋਲ ਦਿਓ ਜੀ ਆਪਣਾ।
ਨੰਬਰ ਅੱਠ ਸੌ ਪਚਵੰਜਾ ਅੱਠ ਸੌ ਅਠਾਸੀ ਛਪੰਜਾ ਚਾਲੀ ਜੀ,
ਨੰਬਰ ਬੜਾ ਖਤਰਨਾਕ ਲਿਆ ਯਾਰ, ਇੱਕ ਵਾਰੀ ਫਿਰ ਬੋਲ ਦਿਓ।
ਅੱਠ ਸੌ ਪਚਵੰਜਾ ਅੱਠ ਸੌ ਅਠਾਸੀ ਛਪੰਜਾ ਚਾਲੀ।
ਹਾਂਜੀ, ਆ ਜਾ ਆ ਜਾ, ਸੰਗ ਦਾ ਥੋੜਾ ਜਿਹਾ ਨਾ, ਹਾਂ ਸੰਗ ਦਾ ਸੰਗ ਦਾ ਜਵਾਕ ਥੋੜਾ ਜਿਹਾ।
ਗੱਲ ਤਾਂ ਸੁਣ ਲੈ, ਗੱਲ ਗੱਲ ਚੁੱਪ।
ਐਡਰੈਸ ਆਪਣਾ ਦੱਸ ਦਿਓ ਬਾਈ ਇੱਕ ਵਾਰੀ ਵੀ।
ਸ਼ਹਿਰ ਸ਼ਹਿਰ ਆਪਣਾ ਸੁਨਾਮ ਹੈ ਵੀਰੇ, ਜਖੇਪਰ ਰੋਡ ਤੇ ਆਪਣਾ ਫਾਰਮ ਹੈਗਾ।
ਫਾਰਮ ਆ ਗਿਆ ਵੀ ਬਖਸ਼ੀਵਾਲ ਰੋਡ ਤੋਂ ਵੀ ਆ ਸਕਦੇ ਆ ਤੇ ਜਖੇਪਰ ਤੋਂ ਵੀ, ਵਿੱਚ ਵਿਚਾਲੇ ਜੇ ਆ ਗਿਆ।
ਬਖਸ਼ੀਆਵਾਲ ਰੋਡ ਤੋਂ ਵੀ ਆ ਸਕਦੇ ਆ, ਜਖੇਪਰ ਰੋਡ ਤੋਂ ਵੀ ਆ ਸਕਦੇ, ਵਿਚਾਲੇ ਆ ਗਏ ਵੀਰੇ ਆਪਾਂ, ਨੇੜੇ ਆ ਵੀਰੇ, ਅੱਧਾ ਕਿਲੋਮੀਟਰ ਹੀ ਹੈ ਸ਼ਹਿਰ।
ਉਹ ਸ਼ਹਿਰ ਦੇ ਬਿਲਕੁਲ ਨੇੜੇ ਆ ਗਿਆ। ਸ਼ਹਿਰ ਇੱਥੋਂ ਸਾਰਾ ਅੱਧਾ ਕੁ ਕਿਲੋਮੀਟਰ ਸੁਨਾਮ ਸ਼ਹਿਰ ਹੈ।
ਹਾਂ ਵੀਰੇ।
ਤੇ ਬਾਕੀ ਨਾ ਚਾਰਾਂ ਚੋਂ ਜਿਹੜਾ ਵੀ ਨਗੀਨਾ ਤੁਹਾਨੂੰ ਪਸੰਦ ਆਊਗਾ ਬਾਈ ਨਾਲ ਗੱਲਬਾਤ ਕਰਕੇ, ਚਾਹੇ ਨੇੜੇ ਆ ਕੇ ਤਸੱਲੀ ਕਰ ਲਿਓ, ਚਾਹੇ ਤੁਸੀਂ ਬਾਈ ਆਪਦੀ ਵੀਡੀਓ ਕਾਲ ਤੇ ਚਵਾ ਕੇ ਪਾਸ ਕਰਕੇ ਬਾਈ ਤੋਂ ਲੈ ਲਿਓ।
ਹੂੰ,
ਜਾਨਵਰ ਚਾਰ ਦਿਖਾਏ ਨੇ, ਇੱਕ ਪਿਓਰ ਜਰਸੀ, ਇੱਕ ਜਰਸੀ ਤੇ ਸਾਹੀਵਾਲ ਦਾ ਕ੍ਰਾਸ, ਇੱਕ ਦੋ ਦਿਖਾਈਆਂ ਨੇ ਐਚ ਐਫ ਕ੍ਰਾਸ, ਤਿੰਨ ਸੂਈਆਂ ਹੋਈਆਂ ਨੇ ਤੇ ਸਿੰਗਾਂ ਵਾਲੀ ਬੱਚੀ ਸੂਣ ਵਾਲੀ ਆ, ਤਿੰਨਾਂ ਨਾਲ ਹੀ ਬੱਚੀਆਂ ਨੇ।
ਹਾਂ ਬਾਈ।
ਹਾਂ, ਬਾਕੀ ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਲੈ ਜਾਓ ਖਰੀਦ ਕੇ। ਧੰਨਵਾਦ ਜੀ।